ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ। ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ।
ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ।
ਇਹ ਨਵੇਂ ਬਣੇ ਸਰਪੰਚ?
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ। ਹਾਂਜੀ।
ਕਹਿੰਦੇ ਨੇ ਨਾ ਸਰਪੰਚ ਚੁਣੇ ਗਏ, ਇਹਨਾਂ ਦੀ ਪੰਚਾਇਤ।
ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਹੈ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਬੰਦੇ ਸੀ ਜਿੰਨਾ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮੰਨ ਲਓ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਮ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਵੀਰ ਸਰਪੰਚ ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ। ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਇਹ ਵੀਰ ਆਮ ਆਦਮੀ ਪਾਰਟੀ ਕੀ ਸੀ?
ਕਿਵੇਂ?
ਆਮ ਆਦਮੀ ਪਾਰਟੀ ਚ ਕਿੰਨੀ ਚਿਰ ਦਾ ਜੁੜਿਆ ਸੀ ਵੀਰ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ 3 ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ ਸਰਪੰਚ ਬਣਾਏ?
ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ ਸਰਪੰਚ।
ਲੋਕ ਤੇ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ।
ਹਾਂਜੀ, ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ ਸਰਪੰਚ ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ ਸਰਪੰਚ ਸੀ।
ਹਾਂਜੀ।
ਮਤਲਬ ਧੜਾ ਇਹਨਾਂ ਦਾ ਸੀ?
ਹਾਂ, ਇਹਨਾਂ ਦਾ ਹੈ।
ਕੋਈ ਆਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਕੋਈ ਚੁਣਾਵੀ ਰੰਜਿਸ਼ ਤੇ?
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਵੀਰ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ। ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ
ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ।
ਇਹ ਨਵੇਂ ਬਣੇ ਸਰਪੰਚ?
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ, ਇਹਨਾਂ ਦੀ ਪੰਚਾਇਤ।
ਹਾਂਜੀ। ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਹੈ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਬੰਦੇ ਸੀ ਜਿੰਨਾ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮੰਨ ਲਓ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਮ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਵੀਰ ਸਰਪੰਚ ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ। ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾਂ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ?
ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਇਹ ਵੀਰ ਆਮ ਆਦਮੀ ਪਾਰਟੀ ਕੀ ਸੀ ਇਹ?
ਕਿਵੇਂ?
ਆਮ ਆਦਮੀ ਪਾਰਟੀ ਚ ਕਿੰਨੀ ਚਿਰ ਦਾ ਚੁਣਿਆ ਸੀ ਵੀਰ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ 3 ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ ਸਰਪੰਚ ਬਣਾਏ ਨੇ?
ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ ਸਰਪੰਚ।
ਲੋਕ ਤੇ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ।
ਹਾਂਜੀ, ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ ਸਰਪੰਚ ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ ਸਰਪੰਚ ਸੀ।
ਹਾਂਜੀ।
ਮਤਲਬ ਧੜਾ ਇਹਨਾਂ ਦਾ ਸੀ?
ਹਾਂ, ਇਹਨਾਂ ਦਾ ਹੈ।
ਹੁਣ ਕੋਈ ਆਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਕੋਈ ਚੁਣਾਵੀ ਰੰਜਿਸ਼ ਤੇ?
ਨਾ ਨਾ ਨਾ, ਕੁਝ ਨਹੀਂ, ਕੋਈ ਨਹੀਂ, ਕੁਝ ਨਹੀਂ।